ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਵੀਰ ਆਰ ਸ਼ਮੀਰ ਤੇ ਅੱਜ ਅਸੀਂ ਪਹੁੰਚੇ ਹਾਂ ਬਠਿੰਡੇ ਦਾਣਾ ਮੰਡੀ ਦੇ ਵਿੱਚ ਬਿਆਲੀ ਨੰਬਰ ਸ਼ਾਪ ਤੇ। ਇੱਕ ਬਹੁਤ ਚਰਚਾ ਚੱਲ ਰਹੀ ਹੈ ਪੰਜਾਬ ਦੇ ਵਿੱਚ, ਪੂਰੇ ਸੋਸ਼ਲ ਮੀਡੀਆ ਦੇ ਵਿੱਚ। ਕੋਈ ਉਹਨਾਂ ਨੂੰ ਲੁੱਟਣ ਵਾਲਾ ਕਹਿ ਰਿਹਾ, ਕੋਈ ਉਹਨਾਂ ਨੂੰ ਠੱਗ ਕਹਿ ਰਿਹਾ, ਪਰ ਉਹ ਲੋਕਾਂ ਦਾ ਬਹੁਤ ਭਲਾ ਕਰ ਰਹੇ ਨੇ, ਲੋਕਾਂ ਨੂੰ ਕਰੋੜਾਂਪਤੀ ਬਣਾ ਰਹੇ ਨੇ। ਤੇ ਤੁਹਾਨੂੰ ਮਿਲਾਉਂਦੇ ਆ ਪੰਡਿਤ ਜੀ ਨਾਲ ਅਮਰਗੜ੍ਹ ਵਾਲੇ, ਜਿਹੜੇ ਕਿ ਲਾਟਰੀਆਂ ਦਾ ਕੰਮ ਕਰਦੇ ਆ ਤੇ ਇਹ ਪੂਰੇ ਵਿਸ਼ਵਾਸ ਨਾਲ ਕਿਹਾ ਜਾ ਸਕਦਾ ਵੀ ਉਹਨਾਂ ਦੀਆਂ ਦਿੱਤੀਆਂ ਹੋਈਆਂ ਲਾਟਰੀਆਂ ਦੇ ਵਿੱਚੋਂ ਇਨਾਮ ਜ਼ਰੂਰ ਲੱਗਦਾ, ਭਾਵੇਂ ਛੋਟਾ ਲੱਗੇ ਭਾਵੇਂ ਵੱਡਾ ਲੱਗੇ। ਆਓ ਮਿਲਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਕਵਰ ਕਰਨ ਆਏ ਹੋ ਤੇ ਪਰਮਾਤਮਾ ਮਿਹਰ ਰੱਖੇ, ਰੱਬ ਕਰੇ ਸਾਰੇ ਖੁਸ਼ੀ ਰਹਿਣ।
ਅੱਛਾ, ਸਭ ਤੋਂ ਪਹਿਲਾਂ ਪੰਡਿਤ ਜੀ ਮੈਂ ਇਹ ਪੁੱਛਦਾ ਵੀ ਤੁਹਾਨੂੰ ਇਹ ਅਹ, ਜਿਹੜਾ ਤੁਸੀਂ ਕੁੰਡਲੀ ਮਿਲਾ ਕੇ ਕੰਮ ਸ਼ੁਰੂ ਕਰਿਆ ਹੈ ਨਾ ਜੀ, ਇਹ ਤੁਹਾਡੇ ਮਨ ਦੇ ਵਿੱਚ ਵਿਚਾਰ ਕਿਵੇਂ ਆਏ?
ਹਾਂਜੀ ਹਾਂਜੀ ਇਹ ਤਾਂ ਜੀ ਦੇਖੋ, ਬੈਠੇ ਬੈਠੇ ਅਸੀਂ ਬੈਠੇ, ਮੈਂ ਦੇਖੋ ਇਲਤੀ ਲਾਣਾ ਚੈਨਲ ਤੇ ਕਾਫੀ ਫੇਮਸ ਆ ਤੇ ਉਹ ਚੈਨਲ ਮੇਰੇ ਨਾਮ ਨਾਲ ਹੀ ਚੱਲ ਰਿਹਾ। ਬੈਠੇ ਬੈਠੇ ਦੇਖੋ ਸਾਨੂੰ ਸਾਡਾ ਗਿਆਨ ਆ ਬਜ਼ੁਰਗਾਂ ਦਾ, ਮੇਰੇ ਬ੍ਰਦਰ ਵੀ ਕੰਮ ਕਰਦੇ, ਜੋਤਿਸ਼ ਸ਼ਾਸਤਰੀ ਕਰੀ ਹੋਇਆ, ਆਚਾਰੀਆ ਕਰੀ ਹੋਈ, ਪੀ ਐਚ ਡੀ ਕਰ ਰਹੇ ਜੋਤਿਸ਼ ਇਸ ਟਾਈਮ। ਤੇ ਬੈਠੇ ਬੈਠੇ ਆਪਣਾ ਮੈਂ ਖੁਦ ਦਾ ਟਿਕਟ ਪਾ ਰਿਹਾ ਸੀ ਡੇਟ ਆਫ ਬਰਥ ਨਾਲ, ਤੇ ਉਹ ਮੈਨੂੰ ਕਹਿੰਦੇ ਵੀ ਯਾਰ ਆਪਾਂ ਲੋਕਾਂ ਦਾ ਵੀ ਪਾ ਲੈਂਦੇ ਹਾਂ। ਮੈਂ ਕਿਹਾ ਯਾਰ ਲੋਕ ਆਪਾਂ ਨੂੰ ਕਹਿਣਗੇ ਪੰਡਤ ਇਹ ਕਹਿੰਦਾ ਉਹ ਕਹਿੰਦਾ ਕਹਿੰਦਾ ਯਾਰ ਵੀ ਤੁਸੀਂ ਪਾਓ, ਜੇ ਆਪਣੀ ਵਿਰੋਧਤਾ ਹੋਊਗੀ ਤਾਂ ਹੀ ਤਰੱਕੀ ਹੋਊਗੀ, ਹੈ ਨਾ। ਤੇ ਅਸੀਂ ਵੀਡੀਓ ਪਾਈ ਵੀ ਭਾਈ ਡੇਟ ਆਫ ਬਰਥ ਨਾਲ ਇਹ ਟਿਕਟ ਪਾਉਣੀ ਆ ਪਾ ਲਓ, ਤੇ ਲੋਕ ਸਾਡੇ ਕੋਲ ਆਏ ਤੇ ਡੇਟ ਆਫ ਬਰਥ ਨਾਲ ਟਿਕਟ ਦਿੱਤੀਆਂ ਤੇ ਪਰਮਾਤਮਾ ਨੇ ਇਹੋ ਜਿਹੀ ਮਿਹਰ ਕਰੀ ਕਿ ਲਾਈਨ ਉਧਰ ਨੂੰ ਚੱਲ ਪਈ, ਇਨਾਮ ਵੀ ਬਹੁਤ ਲੱਗਣ ਲੱਗ ਗਏ। ਤੇ ਬਸ ਫਿਰ ਉਸ ਤੋਂ ਬਾਅਦ ਚੱਲ ਪਿਆ ਕੰਮ, ਬੱਲੇ ਬੱਲੇ ਹੋ ਗਈ। ਲੋਕਾਂ ਤੋਂ ਡੇਟ ਆਫ ਬਰਥ ਲੈਂਦੇ ਆ, ਅੰਕ ਜੋਤ ਦੇ ਹਿਸਾਬ ਨਾਲ ਕੈਲਕੂਲੇਸ਼ਨ ਕਰਕੇ ਉਹਨਾਂ ਦਾ ਜੋ ਲੱਕੀ ਅਕਸਰ ਹੁੰਦੇ ਨੇ, ਜ਼ਿਆਦਾ ਉਹਨਾਂ ਨੂੰ ਵੇਟਰ ਹੁੰਦੇ ਨੇ, ਉਹ ਟਿਕਟ ਦੇ ਵਿੱਚ ਅਸੀਂ ਸ਼ਾਮਲ ਕਰਦੇ ਆ ਤੇ ਪਰਮਾਤਮਾ ਦੀ ਕਿਰਪਾ ਨਾਲ ਉਹਨਾਂ ਨੂੰ ਇਨਾਮ ਵੀ ਲੱਗਦੇ ਨੇ, ਚਾਹੇ ਉਹ ਵੱਡਾ ਹੋਵੇ ਚਾਹੇ ਛੋਟਾ ਹੋਵੇ। ਜੇ ਕਈ ਬੰਦੇ ਸਾਡੇ ਕੋਲ ਇਹੋ ਜਿਹੇ ਨੇ ਜਿਨ੍ਹਾਂ ਨੂੰ ਵੀਹ ਵੀਹ ਪੱਚੀ ਪੱਚੀ ਸਾਲ ਹੋ ਗਏ ਟਿਕਟਾਂ ਪਾਉਂਦਿਆਂ ਨੂੰ, ਤੇ ਉਹਨਾਂ ਦਾ ਅੱਜ ਤੱਕ ਸੌ ਰੁਪਏ ਦਾ ਪ੍ਰਾਈਜ਼ ਨਹੀਂ ਲੱਗੇ ਸਾਡੇ ਕੋਲ। ਅਸੀਂ ਉਹਨਾਂ ਦੇ ਖਾਤੇ ਖੋਲ੍ਹਤੇ ਜੀ। ਉਹ ਖਾਤੇ ਤਾਂ ਖੋਲ੍ਹਦੇ, ਪਤਾ ਗੱਲ ਕੀ ਆ, ਫਿਰ ਮੈਂ ਹੁਣ ਤੁਹਾਡੇ ਨਾਲ ਗੱਲ ਕਰਦਾ ਰਿਹਾ, ਮੇਰੇ ਕੰਟਰੋਵਰਸੀ ਹੋ ਜਾਂਦੀ ਆ। ਇੱਕ ਬਜ਼ੁਰਗ ਟਿਕਟ ਪਾ ਜਾਂਦਾ ਕਾਊਂਟਰ ਤੋਂ ਜੀ ਪੰਜ ਸੌ ਰੁਪਏ ਦੀ। ਹੁਣ ਤਾਂ ਚਲੋ ਹਰ ਇੱਕ ਬੰਦਾ ਬੱਚਾ ਪੜ੍ਹਦਾ ਨਾ, ਅੱਗੇ ਆਪਣੇ ਬਜ਼ੁਰਗ ਪੜ੍ਹੇ ਲਿਖੇ ਨਹੀਂ ਸੀ। ਜਾ ਕੇ ਉਹ ਟਿਕਟ ਜਦ ਵੀ ਤੁਸੀਂ ਇਹ ਸੋਚਿਆ ਵੀ ਹੁਣ ਅਗਲਾ ਕਹਿੰਦਾ ਜੀ ਡਰਾ ਹੋ ਗਿਆ, ਦੁਕਾਨਦਾਰ ਨੂੰ ਚੈੱਕ ਕਰੇ ਤੇ ਦੁਕਾਨਦਾਰ ਚੈੱਕ ਕਰਦਾ। ਜਿੰਨੇ ਵੀਰ ਮੇਰੀ ਵੀਡੀਓ ਦੇਖ ਰਹੇ ਨੇ, ਚੀਜ਼ ਨੋਟ ਕਰ ਲਿਓ, ਜਾਂ ਤੁਸੀਂ ਟਿਕਟ ਚੈੱਕ ਕਰਾਉਣ ਜਾਂਦੇ ਹੋ, ਤੁਸੀਂ ਕਦੇ ਰਿਜ਼ਲਟ ਦੇਖਿਆ ਵੀ ਦੁਕਾਨਦਾਰ ਰਿਜ਼ਲਟ ਕਿਹੜੇ ਨਾਲ ਸਾਡੀ ਟਿਕਟ ਮਿਲਾ ਰਿਹਾ? ਕਿਸੇ ਨੇ ਨਹੀਂ ਦੇਖਿਆ। ਕੋਈ ਉਹਦੀ ਡੇਟ ਨਹੀਂ ਚੈੱਕ ਕਰਦਾ। ਚਾਹੇ ਤੁਹਾਡੀ ਟਿਕਟ ਦੇ ਉੱਤੇ ਦੋ ਹਜ਼ਾਰ ਰੁਪਏ ਲੱਗੇ, ਉਹਨਾਂ ਨੇ ਇਦਾਂ ਕਰਕੇ ਕਹਿਣਾ ਜੀ ਟਿਕਟ ਖਾਲੀ ਆ। ਤੁਸੀਂ ਕਹੋਗੇ, ਤੁਹਾਨੂੰ ਕਹੋਗੇ ਅਸੀਂ ਕੀ ਕਰਨੀ ਆ, ਰੱਖਣੀ ਆ ਟਿਕਟ, ਇਦਾਂ ਡਸਟਬਿਨ 'ਚ ਜਾਣੀ ਆ, ਤੇ ਤੁਸੀਂ ਦੋ ਸੌ ਦੀ ਟਿਕਟ ਪਾ ਕੇ ਹੋਰ ਵਗ ਜਾਣਾ, ਹਨਾ। ਉਸ ਤੋਂ ਬਾਅਦ ਜੇ ਤੁਸੀਂ ਵਗ ਜਾਂਦੇ ਤਾਂ ਦੁਕਾਨਦਾਰ ਕੀ ਕਰਦਾ, ਉਹ ਟਿਕਟ ਚੱਕਦਾ, ਉਹਦੇ ਉੱਤੇ ਜੋ ਨਾਮ ਲੱਗਿਆ ਹੁੰਦਾ ਆਪਦਾ ਲੈਂਦਾ। ਇਸ ਕਰਕੇ ਤੁਹਾਨੂੰ ਵੀਹ ਵੀਹ ਪੱਚੀ ਪੱਚੀ ਸਾਲ ਹੋ ਗਏ ਨਾਮ ਨਹੀਂ ਲੱਗਦੇ। ਨਾਮ ਲੱਗਦੇ ਜ਼ਰੂਰ ਨੇ, ਪਰ ਤੁਹਾਨੂੰ ਸਹੀ ਤਰੀਕੇ ਨਾਲ ਮਿਲਦੇ ਨਹੀਂ ਹੈਗੇ। ਸਾਡੇ ਕੋਲ ਕੀ ਕੰਮ ਆ, ਕਸਟਮਰ ਦਾ ਜੋ ਵੀ ਪ੍ਰਾਈਸ ਲੱਗਦਾ ਅਸੀਂ ਕਸਟਮਰ ਨੂੰ ਦਿੰਦੇ ਆ, ਤਾਂ ਹੀ ਅਸੀਂ ਚਰਚਾ ਚ ਆਉਂਦੇ ਆ ਜੀ। ਆਹ ਹੁਣ ਕਿੰਨੇ ਲੋਕ ਖੜੇ ਨੇ ਬਾਹਰ, ਕਿਤੇ ਇਹਨਾਂ ਦੇ ਨਾਮ ਨਹੀਂ ਲੱਗਣਗੇ, ਮੈਂ ਗਰੰਟੀ ਦਿੰਦਾ ਇਹਨਾਂ ਚੋਂ ਪੰਜਾਹ ਪਰਸੈਂਟ ਬੰਦੇ ਸਾਡੇ ਕੋਲ ਨਾਮ ਬਣਨਗੇ, ਚਾਹੇ ਉਹ ਦੋ ਹਜ਼ਾਰ ਦਾ ਹੋਵੇ ਚਾਹੇ ਦੋ ਕਰੋੜ ਦਾ ਹੋਵੇ ਜੀ।
ਇਹ ਚੀਜ਼ ਹੈ, ਇਸ ਕਰਕੇ ਅਸੀਂ ਚਰਚਾ 'ਚ ਆਏ ਹਾਂ। ਤੇ ਵਿਰੋਧਤਾ ਤਾਂ ਦੇਖੋ ਇਹ ਦਸਤੂਰ ਆ ਦੁਨੀਆ ਦਾ, ਜੇ ਕੋਈ ਤਰੱਕੀ ਕਰੂਗਾ ਉਹਨੂੰ ਵਿਰੋਧਤਾ ਮਿਲਣੀ ਮਿਲਣੀ ਹੈ ਜੀ। ਹੋਰ ਦੱਸੋ ਕੀ?
ਹਾਂਜੀ, ਇੱਕ ਪੰਡਿਤ ਜੀ ਇਹਦੇ ਨਾਲ ਹੀ ਸਵਾਲ ਹੋਰ ਆ।
ਹਾਂਜੀ
ਜਦੋਂ ਅਸੀਂ ਕਿਸੇ ਨੂੰ ਵੀ ਕੁੰਡਲੀ ਵਿਖਾਉਣ ਜਾਂਦੇ ਦੋਸਤੋ, ਤਾਂ ਉਹਨਾਂ ਦੀ ਮਿਨੀਮਮ ਫੀਸ ਆ ਜਿਹੜੀ ਪੰਡਿਤ ਦੀ, ਉਹ ਗਿਆਰਾਂ ਸੌ ਰੁਪਏ ਤੋਂ ਸਟਾਰਟ ਹੋ ਕੇ ਲੱਖਾਂ ਤੱਕ ਪਹੁੰਚ ਜਾਂਦੀ ਆ।
ਹਾਂਜੀ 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 ਹਾਂਜੀ
ਪਰ ਤੁਸੀਂ ਇਹ ਸਾਰਾ ਕੰਮ ਫ੍ਰੀ ਆਫ ਕਾਸਟ ਕਰਦੇ ਹੋ, ਟਿਕਟ ਦੇ ਕੋਈ ਪੈਸੇ ਵੱਧ ਨਹੀਂ ਲੈਂਦੇ, ਕੋਈ ਐਕਸਟਰਾ ਪੈਸਾ ਨਹੀਂ ਲੈਂਦੇ।
ਹਾਂਜੀ ਹਾਂਜੀ।
ਤੁਹਾਨੂੰ ਇਹਦੇ ਵਿੱਚ ਕੀ ਬੈਨੀਫਿਟ ਆ?
ਸਾਨੂੰ ਇਹਦੇ ਵਿੱਚ ਬੈਨੀਫਿਟ ਕੋਈ ਨਹੀਂ ਜੀ। ਦੇਖੋ ਕੋਈ ਵੀ ਕਿਸੇ ਕੋਲ ਗਿਆਨ ਆ, ਉਹਦਾ ਗਿਆਨ ਦਾ ਤਾਂ ਫਾਇਦਾ ਜੇ ਆਪਾਂ ਗਿਆਨ ਵੰਡਾਂਗੇ, ਕਿਸੇ ਦਾ ਫਾਇਦਾ ਕਰਾਂਗੇ। ਹੁਣ ਮੇਰੇ ਕੋਲ ਕੋਈ ਹੁਨਰ ਆ, ਜੇ ਉਹਨੂੰ ਮੈਂ ਆਪਦੇ ਕੋਲ ਹੀ ਰੱਖੂੰਗਾ ਕਿਸੇ ਦਾ ਫਾਇਦਾ ਨਹੀਂ ਕਰੂ, ਹੁਨਰ ਦਾ ਫਾਇਦਾ ਕੀ ਹੈ ਨਾ। ਮੇਰੇ ਕੋਲ ਇੱਕ ਕੁੰਡਲੀ ਦਾ ਹੁਨਰ ਆ, ਇਹ ਜੋਤਿਸ਼ ਆ, ਅੰਕ ਜੋਤਿਸ਼ ਹੁੰਦਾ, ਚੌਦਾਂ ਤਰ੍ਹਾਂ ਦਾ ਜੋਤਿਸ਼ ਹੁੰਦਾ। ਹੁਣ ਕੋਈ ਤੈਨੂੰ ਕਹਿੰਦਾ ਪੰਡਤ ਤੂੰ ਲੀਕਾਂ ਮਾਰੀ ਜਾਂਦਾ, ਪਰ ਇਹ ਲੀਕਾਂ ਮਾਰਨੀਆਂ ਸੌਖੀਆਂ ਨਹੀਂ ਜੀ, ਇਹਦੇ ਲਈ ਉਮਰ ਲੱਗਦੀ ਆ, ਹਿਸਾਬ ਕਿਤਾਬ ਲੱਗਦਾ। ਮੇਰੇ ਬ੍ਰਦਰ ਬੈਠੇ ਨੇ, ਇਹਨਾਂ ਨੂੰ ਪੰਜ ਸਾਲ ਹੋ ਗਏ ਬੀਕਾਮ ਛੱਡ ਕੇ ਜੋਤਿਸ਼ ਦਾ ਆਪਣਾ ਸਿੱਖ ਰਹੇ ਨੇ ਤੇ ਹਲੇ ਵੀ ਇਹ ਸਿੱਖੀ ਜਾਂਦੇ ਨੇ। ਕਦੇ ਵੀ ਕੋਈ ਵੀ ਚੀਜ਼ ਆਪਾਂ ਇਹ ਨਹੀਂ ਕਹਿੰਦੇ ਵੀ ਮੈਂ ਮੁਕੰਮਲ ਕਰ ਲਈ। ਤੁਸੀਂ ਪੜ੍ਹਾਈ ਕਰਨ ਲੱਗ ਜਾਓ, ਸਾਰੀ ਜ਼ਿੰਦਗੀ ਪੜ੍ਹੀ ਜਾਓਗੇ, ਇਹ ਨਹੀਂ ਕਹਿੰਦੇ ਵੀ ਅਸੀਂ ਪ੍ਰੋਪਰ ਪੜ੍ਹ ਲਏ। ਇਹੀ ਸਾਡਾ ਜੋਤਿਸ਼ ਦਾ ਕੰਮ ਹੈ, ਸਾਰੀ ਜ਼ਿੰਦਗੀ ਸਿੱਖਦੇ ਵੀ ਰਹਾਂਗੇ ਤੇ ਕਰਦੇ ਵੀ ਰਹਾਂਗੇ। ਸਾਨੂੰ ਇਹਦੇ 'ਚ ਕੋਈ ਪ੍ਰੋਫਿਟ ਨਹੀਂ, ਕੋਈ ਅਸੀਂ ਐਕਸਟਰਾ ਫੀਸ ਨਹੀਂ ਲੈਂਦੇ। ਟਿਕਟਾਂ ਗੌਰਮੈਂਟ ਦੀ ਜੋ ਰੇਟ ਆ ਪ੍ਰਾਈਜ਼ ਉਹ ਦਿੰਦੇ ਆ, ਜੋ ਸਾਨੂੰ ਗੌਰਮੈਂਟ ਦਾ ਕਮਿਸ਼ਨ ਆ ਜੈਨੂਅਨ ਉਹ ਸਾਨੂੰ ਮਿਲਦਾ ਜੀ, ਠੀਕ ਹੈ ਜੀ। ਤੇ ਸੰਡੇ ਵਾਲੇ ਦਿਨ ਅਸੀਂ ਵਿੱਚ ਲੋਕ ਅੱਜ ਕੱਲ੍ਹ ਦੁਖੀ ਬਹੁਤ ਨੇ, ਪਰਸਨਲੀ ਪੁੱਛਣਾ ਚਾਹੁੰਦੇ ਨੇ, ਕਿਸੇ ਦਾ ਕੋਈ ਵਿਆਹ ਨਹੀਂ ਹੁੰਦਾ, ਕਿਸੇ ਦਾ ਕੋਈ ਵੀਜ਼ਾ ਨਹੀਂ ਲੱਗਦਾ, ਕੋਈ ਘਰੇ ਕਲੇਸ਼ ਆ, ਕੰਮ ਕਾਰ ਨਹੀਂ ਚੱਲਦਾ, ਅਸੀਂ ਉਹਦਾ ਵੀ ਕੋਈ ਅਗਲੇ ਤੋਂ ਪੈਸਾ ਨਹੀਂ ਲੈਂਦੇ। ਐਤਵਾਰ ਨੂੰ ਸਾਡੇ ਅਮਰਗੜ੍ਹ ਆਓ ਤੇ ਆਪਣੀ ਕੁੰਡਲੀ ਦਿਖਾਓ, ਤੁਸੀਂ ਪਰਸਨਲੀ ਜੋ ਵੀ ਕੁਝ ਪੁੱਛਣਾ ਤੁਹਾਡੇ ਤੋਂ ਕੋਈ ਫੀਸ ਨਹੀਂ ਲੈਤੀ ਜਾਊਗੀ, ਫ੍ਰੀ ਸੇਵਾ ਉਹ ਕਰਦੇ ਹਾਂ। ਹੁਣ ਫਿਰ ਵੀ ਸਾਨੂੰ ਲੋਕ ਲੁੱਟਣ ਵਾਲੇ ਕਹਿੰਦੇ ਨੇ, ਠੱਗ ਕਹਿੰਦੇ ਨੇ, ਫਿਰ ਅਸੀਂ ਕੋਈ ਹੱਲ ਨਹੀਂ ਕਰ ਸਕਦੇ ਜੀ।
ਅੱਛਾ, ਤੁਹਾਡੇ ਇਸੇ ਗੱਲ ਦੇ ਨਾਲ ਪੰਡਿਤ ਜੀ ਜਿਹੜਾ ਸਵਾਲ ਆ ਵੀ ਸਮਾਜ ਦਾ ਬਹੁਤਾ ਤਬਕਾ ਤੁਹਾਨੂੰ ਲੁੱਟਣ ਵਾਲੇ ਕਹਿੰਦਾ ਵੀ ਲਾਟਰੀ ਵਾਲਾ ਪੰਡਤ ਲੋਕਾਂ ਨੂੰ ਲੁੱਟਦਾ, ਪਰ ਮੈਂ ਜੋ ਇੱਥੇ ਆ ਕੇ ਵੇਖਿਆ ਮੈਨੂੰ ਕਿਤੇ ਨਹੀਂ ਲੱਗਿਆ ਕੋਈ ਲੁੱਟ ਵਾਲੀ ਗੱਲ।
ਹਾਂਜੀ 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 ਹਾਂਜੀ
ਇਹ ਤੁਹਾਡਾ ਬਿਜ਼ਨਸ ਆ, ਇੱਕ ਨੰਬਰ 'ਚ ਕਰ ਰਹੇ ਹੋ ਕੰਮ, ਬਹੁਤ ਸੋਹਣਾ ਕੰਮ ਆ, ਕੋਈ ਐਕਸਟਰਾ ਨਹੀਂ ਕਿਸੇ ਤੋਂ ਲੈ ਰਹੇ।
ਹਾਂਜੀ ਹਾਂਜੀ। ਕਿਸੇ ਤੋਂ ਕੋਈ ਨਹੀਂ ਲੈ ਰਹੇ ਜੀ ਐਕਸਟਰਾ।
ਤੇ ਪਰ ਉਹ ਬਹੁਤਾ ਤਬਕਾ ਕਿਉਂ ਤੁਹਾਨੂੰ ਇਸ ਗੱਲ ਦੇ ਵਿੱਚ ਤੁਹਾਡਾ ਵਿਰੋਧ ਕਰ ਰਿਹਾ?
ਉਹ ਦੇਖੋ ਜੀ, ਪਤਾ ਗੱਲ ਕੀ ਹੈ, ਦੇਖੋ ਮੈਂ ਬਠਿੰਡੇ ਦੇ ਵਿੱਚ ਆਇਆ, ਬਠਿੰਡੇ ਦੇ ਵਿੱਚ ਮੰਨ ਲਓ ਦਸ ਲੋਟਰੀ ਸਟਾਲ ਨੇ, ਇੱਕ ਲੋਟਰੀ ਸਟਾਲ ਦੇ ਉੱਤੇ ਦਸ ਹਜ਼ਾਰ ਦੀ ਸੇਲ ਹੁੰਦੀ ਤਾਂ ਦਸ ਜਣਿਆਂ ਦੀ ਲੱਖ ਰੁਪਈਆ ਆਊਗੀ। ਪੰਡਤ ਨੇ ਇਮਾਨਦਾਰੀ ਨਾਲ ਕੰਮ ਕਰਕੇ ਇੰਨਾ ਆਪਦਾ ਨਾਮ ਕਮਾਇਆ ਵੀ ਉਹ ਇੱਕ ਦਿਨ ਦੀ ਮੈਂ ਪੰਜ ਲੱਖ ਰੁਪਈਆ ਸੇਲ ਕਰਕੇ ਲੈ ਜਾਣਾ ਜੀ ਉਹਨੂੰ। ਉਹਨਾਂ ਨੂੰ ਦੁੱਖ ਤਾਂ ਲੱਗਣਾ ਹੀ ਆ ਨਾ ਵੀ ਉਹਨਾਂ ਦੇ ਸ਼ਹਿਰ 'ਚ ਆਇਆ ਮੈਂ, ਟਿਕਟਾਂ ਵੇਚ ਰਿਹਾ, ਉਹਨਾਂ ਦੀ ਵਿਕਰੀ ਰਹੀ। ਤੁਸੀਂ ਇੱਕ ਦੇਖੋ ਵੀ ਉਹਨੇ ਘੱਟ ਕੋਈ ਸਟਾਲ ਲਾਉਂਦਾ, ਮੈਂ ਗਰੰਟੀ ਦਿੰਦਾ ਉਹਨਾਂ ਤੋਂ ਟਿਕਟ ਨਹੀਂ ਪਾਊ ਕਸਟਮਰ, ਉਹ ਕਹੋ ਪੰਡਤ ਤੋਂ ਹੀ ਪਾਉਣੀ ਆ। ਤੇ ਬਾਕੀ ਤੁਹਾਨੂੰ ਮੈਂ ਮੇਨ ਗੱਲ ਦੱਸ ਹੀ ਦਿੱਤੀ ਵੀ ਤਰੱਕੀ ਵੈਰੀ ਬਣਦੀ ਆ। ਹੁਣ ਮੇਰੇ ਖਿਲਾਫ ਲਾਈਵ ਹੋ ਕੇ ਵਿੱਚ ਲੋਕ ਬੋਲੀ ਜਾਂਦੇ ਨੇ, ਪੰਡਤ ਅੱਜ ਪਹਿਲਾਂ ਲੋਕਾਂ ਨੂੰ ਲੁੱਟਿਆ, ਬੱਸ ਦੇ ਵਿੱਚ ਆਉਂਦਾ ਸੀ ਤੇ ਅੱਜ ਗੱਡੀਆਂ 'ਚ ਆਉਂਦਾ, ਅੱਜ ਆਏ ਆ ਬਾਹਰ ਤੇ ਅੱਜ ਚਾਰ ਗੱਡੀਆਂ ਰੱਖੀ ਨੇ। ਉਹ ਵੀ ਨੂੰ ਵੀ ਮੇਰਾ ਤੁਹਾਡੇ ਜਰੀਏ ਜਵਾਬ ਆ ਵੀ ਪੰਡਤ ਬਾਈ ਜੀ ਜੰਮੇ ਗੱਡੀਆਂ 'ਚ। ਪੰਡਤ ਕੋਈ ਇਹ ਨਹੀਂ ਹੈਗਾ ਵੀ ਬੈਕਗ੍ਰਾਉਂਡ ਪੰਡਤ ਦੀ ਮਾੜੀ ਆ, ਪੰਡਤ ਪਹਿਲਾਂ ਹੀ ਵਧੀਆ ਪਰਿਵਾਰ ਦੇ ਵਿੱਚ ਜਨਮ ਲੈਤਾ। ਪਹਿਲੇ ਦਿਨ ਤੇ ਮੈਂ ਨਿੱਕਾ ਜਿਹਾ ਹੁੰਦਾ ਹੀ ਮੇਰੇ ਬਾਪ ਨੇ ਮੈਨੂੰ ਗੱਡੀ 'ਚ ਬਿਠਾਤਾ ਸੀ, ਠੀਕ ਹੈ। ਇਹ ਚੀਜ਼ ਦਾ ਉਹਨੂੰ ਜਵਾਬ ਆ। ਬਾਕੀ ਉਹ ਮੇਰੇ ਖਿਲਾਫ ਲਾਈਵ ਹੋ ਰਿਹਾ, ਮੈਂ ਉਰੇ ਬੈਠਾ, ਤੁਸੀਂ ਵੀ ਆਏ ਹੋ, ਬਠਿੰਡੇ ਦੇ ਹੀ ਆ ਕੋਈ, ਉਰੇ ਆਵੇ ਮੇਰੇ ਨਾਲ ਲਾਈਵ ਗੱਲਾਂ ਕਰੇ, ਮੈਂ ਸਵਾਲ ਦੇ ਜਵਾਬ ਦਊਂਗਾ। ਹਾਂ, ਉਹਨੇ ਵੈਸੇ ਫੇਰ ਬੁਲਾਉਣੀ, ਆਪਣਾ ਚੈਨਲ ਚਲਾਉਣਾ ਨਹੀਂ ਚੱਲਦਾ ਭਾਈ, ਮੇਰੇ ਨਾਲ ਵੈਸੇ ਆ ਕੇ ਗੱਲ ਕਰਦੇ, ਮੈਂ ਵੀਡੀਓ ਪਾ ਦੂੰਗਾ, ਚੈਨਲ ਚੱਲ ਪਊ। ਵਿਰੋਧਤਾ ਨਾਲ ਨਹੀਂ ਮੈਂ ਹਾਰਦਾ, ਬਾਕੀ ਮੈਨੂੰ ਰੱਬ ਨਾ ਮਾਰੇ, ਮੈਂ ਕਿਸੇ ਦੇ ਮਾਰੇ ਤੇ ਨਹੀਂ ਮਰਦਾ ਜੀ।
ਠੀਕ।
ਹਾਂਜੀ।
ਸੋ ਦੋਸਤੋ, ਤੁਸੀਂ ਵੀ ਆਪਣੀ ਜੇ ਕਿਸਮਤ ਚਮਕਾਉਣੀ ਆ, ਕਿਉਂਕਿ ਪੈਸਾ ਤੁਸੀਂ ਉਨਾ ਹੀ ਲਾਉਣਾ ਹੋਰ ਕਿਤੇ ਲਾਟਰੀ ਪਾ ਕੇ, ਇੱਕ ਵਾਰੀ ਪੰਡਤ ਜੀ ਕੋਲੇ ਆ ਕੇ ਲਾਟਰੀ ਜ਼ਰੂਰ ਪਾਓ, ਕਿਉਂਕਿ ਜੇਕਰ ਅੱਜ ਪੰਡਤ ਜੀ ਲਾਟਰੀਆਂ ਵੇਚ ਕੇ ਪੈਸਾ ਕਮਾ ਰਹੇ ਆ, ਇਹਨਾਂ ਦੀ ਕਿਸਮਤ ਦੇ ਵਿੱਚ ਫੇਮ ਆ, ਤਾਂ ਤੁਹਾਡੇ ਲਾਟਰੀ ਪਾਉਣ ਨਾਲ ਇਹਨਾਂ ਦੇ ਸਟਾਰ ਜਿਹੜੇ ਤੁਹਾਡੇ ਨਾਲ ਜੁੜ ਕੇ ਤੁਹਾਡਾ ਬਹੁਤ ਫਾਇਦਾ ਕਰਨਗੇ। ਸੋ ਮੇਰੀ ਇਹੀ ਅ, ਗੁਜ਼ਾਰਿਸ਼ ਆ ਕਿ ਕਿਸਮਤ ਦੋ ਬੰਦੇ ਜੋ ਰਲ ਜਾਂਦੀ ਆ ਤਾਂ ਉਹ ਤੁਹਾਨੂੰ ਕਰੋੜਾਪਤੀ ਬਣਾ ਸਕਦੀ ਆ। ਇੱਕ ਵਾਰੀ ਪੰਡਿਤ ਜੀ ਜ਼ਰੂਰ ਪੰਡਿਤ ਜੀ ਕੋਲੇ ਜ਼ਰੂਰ ਆਓ ਤੇ ਟਿਕਟ ਪਾ ਕੇ ਅਜਮਾ ਕੇ ਦੇਖੋ, ਤੇ ਲੋਕਾਂ ਦੀਆਂ ਜਿਹੜੀਆਂ ਅ, ਗੱਲਾਂ ਚੱਲ ਰਹੀਆਂ ਉਹਨਾਂ ਤੇ ਆਪਣੇ ਆਪ ਹੀ ਵਿਸ਼ਰਾਮ ਲੱਗ ਜੂ ਜਦੋਂ ਤੁਸੀਂ ਇਹਨਾਂ ਦਾ ਆ ਕੇ ਸਿਸਟਮ ਦੇਖੋ। So thank you ਪੰਡਿਤ।
Thank you sir, ਧੰਨਵਾਦ।
ਸੋ ਦੋਸਤੋ, ਆਜੋ ਹੁਣ ਤੁਹਾਨੂੰ ਬਾਹਰ ਦਾ ਨਜ਼ਾਰਾ ਦਿਖਾਉਣੇ ਆ, ਲੋਕਾਂ ਦਾ ਇਕੱਠ।
ਲਿਆ ਜੀ, ਹੋਰ ਪਾਰਟੀ ਕਿਹਦੇ ਕੋਲ ਆ? ਟਿਕਟਾਂ ਨੋਟ ਕਰਾ ਲਓ।
ਇਹ ਸਾਰੀ ਭੀੜ ਜਿਹੜੀ ਪੰਡਿਤ ਜੀ ਕੋਲੇ ਟਿਕਟਾਂ ਲੈਣ ਵਾਸਤੇ ਆਈ ਹੋਈ ਆ।
ਠੀਕ ਹੈ ਸਰ।
ਕਿਹੜੀ ਜਗ੍ਹਾ ਤੋਂ ਆਏ ਹੋ ਬਾਈ ਜੀ?
ਗੋਬਿੰਦਗੜ੍ਹ ਅਬੋਹਰ।
ਅਬੋਹਰ ਤੋਂ, ਬਹੁਤ ਦੂਰ ਤੋਂ ਆਏ ਹੋਏ। ਪਹਿਲਾਂ ਵੀ ਪਾਈ ਆ ਇਹਨਾਂ ਕੋਲ ਟਿਕਟ ਕਿ ਪਹਿਲੀ ਵਾਰ? ਅੱਛਾ, ਪਹਿਲੀ ਵਾਰ। ਤੁਸੀਂ ਵੀਰ ਜੀ?
ਸਰ, ਮੁਕਤਸਰ ਸਾਹਿਬ, ਸ਼੍ਰੀ ਮੁਕਤਸਰ ਸਾਹਿਬ।
ਅੱਛਾ, ਸ਼੍ਰੀ ਮੁਕਤਸਰ ਸਾਹਿਬ ਤੋਂ। ਤੁਸੀਂ ਵੀ ਕਾਫੀ ਦੂਰ ਤੋਂ ਪਹੁੰਚੇ।
ਫੇਸਬੁੱਕ ਤੇ ਵੇਖ ਕੇ ਆਏ।
ਜੀ ਜੀ। ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ ਬਾਈ ਜੀ?
ਸਰਸੇ ਤੋਂ ਆਏ ਆ ਜੀ।
ਸਰਸੇ ਤੋਂ, ਅੱਛਾ ਅੱਛਾ, ਬਹੁਤ ਦੂਰ ਤੋਂ ਆਏ ਹੋ ਜੀ।
ਹਾਂਜੀ ਹਾਂਜੀ।
ਅੱਛਾ, ਵੀਡੀਓ ਦੇਖ ਕੇ ਹੀ ਆ ਪਹੁੰਚੇ ਇੱਥੇ।
ਹਾਂਜੀ ਹਾਂਜੀ, ਵੀਡੀਓ ਦੇਖ ਕੇ ਪਹੁੰਚੇ।
ਅੱਛਾ, ਪਹਿਲੀ ਵਾਰੀ ਟਿਕਟ ਪਾਉਣ ਆਏ ਹੋ?
ਪਹਿਲੀ ਵਾਰੀ, ਪਹਿਲੀ।
ਜੀ ਜੀ।
ਕਿਹੜਾ ਚੈਨਲ ਆਪਣਾ?
ਆਪਣਾ VBC BATHINDA। ਹਾਂ। ਸੋ ਦੋਸਤੋ, ਇਹ ਬਹੁਤ ਭਾਰੀ ਇਕੱਠ ਹੈ ਇੱਥੇ, ਜਿਵੇਂ ਕੋਈ ਮੇਲਾ ਲੱਗਿਆ ਹੁੰਦਾ। ਇਹ ਸਾਰਾ ਜਿਹੜਾ ਇਕੱਠ ਆਪਣੀ ਕਿਸਮਤ ਅਜਮਾਉਣ ਵਾਸਤੇ ਪਹੁੰਚਿਆ ਹੋਇਆ ਪੰਡਤ ਜੀ ਕੋਲ।